ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਹਾਂਜੀ ਮੁੰਡਿਓ, ਕੀ ਹਾਲ ਚਾਲ ਆ? ਸੈੱਟ ਹੋ? ਤੇ ਬਾਈ ਮੈਂ ਕਿਹਾ ਪਾਰਟ 2 ਪਾਇਆ ਨਹੀਂ, ਚਲੋ ਪਾਰਟ 2 ਪਾਉਂਦੇ ਆ। ਤੇ ਪਾਰਟ 2 ਮੈਂ ਕਿਹਾ ਚਲੋ ਅੱਜ YouTube ਤੇ ਪਾਉਂਦੇ ਆ। ਤੇ ਮੈਂ ਕਿਹਾ ਚਲੋ ਆਪਣੇ ਭਰਾਵਾਂ ਨੂੰ ਨਾਲੇ ਦੱਸ ਦਿੰਦੇ ਆ ਵੀ ਆਪਣੇ YouTube ਦਾ ਚੈਨਲ ਬਣਿਆ, ਤੇ ਜਿਨ੍ਹਾਂ ਜਿਨ੍ਹਾਂ ਨੇ ਨਹੀਂ ਸਬਸਕ੍ਰਾਈਬ ਕੀਤਾ ਤੇ ਸਬਸਕ੍ਰਾਈਬ ਕਰ ਲਓ, ਕਿਉਂਕਿ ਬਾਈ ਜੀ ਹੁਣ ਆਪਾਂ ਬਲੌਗ ਜਿੰਨੇ ਵੀ ਆ ਨਾ YouTube ਤੇ ਛੱਡਿਆ ਕਰਾਂਗੇ, ਠੀਕ ਆ ਬਾਈ। ਤੇ ਆਜੋ ਮਿੱਤਰੋ, ਹੁਣ ਆਪਾਂ ਜਾਣਾ ਸੀਗਾ Delhi airport ਨੂੰ। ਬਾਈ ਮੌਥਲ ਤੋਂ ਤੁਰ ਪਏ ਸੀਗੇ, ਰੋਟੀ ਪਾਣੀ ਟਾਈਮ ਨਾਲ ਹੀ ਖਾ ਲਿਆ ਸੀਗਾ, ਕਿਉਂਕਿ ਸਾਬੀ ਭਾਈ ਨੂੰ ਚੜ੍ਹਾਉਣ ਜਾਣਾ ਸੀ ਤਾਂ ਟਾਈਮ ਵੀ ਆਪਣੇ ਕੋਲ ਥੋੜ੍ਹਾ ਹੀ ਸੀ, ਘੰਟਾ ਕੁ ਰਹਿ ਗਿਆ ਸੀ ਬਾਈ। ਤੇ ਇਸ ਕਰਕੇ ਆਪਾਂ ਬਾਈ ਜੀ ਇਸ ਚੱਕਰ ਦੇ ਵਿੱਚ ਆਪਾਂ ਗੱਡੀ ਖਿੱਚਦੀ ਸੀਗੀ ਟਰਮੀਨਲ 3 ਵੱਲ ਨੂੰ। ਪਰ ਮੈਕਡੋਨਲਡ ਵਾਲੀ ਪਾਰਕਿੰਗ ਦੇ ਵਿੱਚ ਬਾਈ ਜੀ ਆਪਣੇ ਗਿੱਲ ਸਾਹਿਬ ਹੁਣੀ ਤੇ ਹੈਰੀ ਭਾ ਖੜ੍ਹੇ ਸੀਗੇ। ਤੇ ਮੈਂ ਕਿਹਾ ਚਲੋ ਸਾਬੀ ਭਾਜੀ ਕਹਿੰਦੇ ਇਹਨਾਂ ਨੂੰ ਮਿਲ ਲੈਂਦੇ ਹਾਂ ਜਾਂਦੇ ਜਾਂਦੇ, ਠੀਕ ਆ ਬਾਈ। ਤੇ ਇਹਨਾਂ ਨੂੰ ਬਾਈਆਂ ਨੂੰ ਮਿਲਿਆ, ਇਹ ਪਾਰਕਿੰਗ ਦੇ ਵਿੱਚ ਮੈਕਡੋਨਲਡ ਵਾਲੀ 'ਚ ਆਪਣਾ ਵੇਟ ਕਰਦੇ ਸੀਗੇ। ਤੇ ਗਿੱਲ ਨੇ ਤਾਂ ਹੁਣ ਇੱਥੋਂ ਪਿੱਛੇ ਮੁੜ ਜਾਣਾ ਬਾਬਾ ਜੀ, ਤੇ ਬਾਕੀ ਹੈਰੀ ਭਾ ਤਾਂ ਸਾਡੇ ਨਾਲ ਹੀ ਆ, ਇਹ ਤਾਂ ਹੁਣ ਧੌਰ ਤੱਕ ਨਾਲ ਹੀ ਜਾਊਗਾ ਬਾਈ। ਤੇ ਬਾਈ ਜੀ ਹੁਣ ਭਰਾਵਾਂ ਨੂੰ ਜੱਫੀਆਂ ਜੁੱਫੀਆਂ ਪਾ ਕੇ ਹੈਲੋ ਹਾਈ ਕਰਕੇ ਤੇ ਆਪਾਂ ਪਾ ਦਿੱਤੇ ਸੀਗੇ ਚਾਲੇ ਬਾਬਾ ਜੀ ਟਰਮੀਨਲ 3 ਵੱਲ ਨੂੰ, ਕਿਉਂਕਿ ਬਾਬਾ ਜੀ ਟਾਈਮ ਥੋੜ੍ਹਾ ਹੀ ਰਹਿ ਗਿਆ ਸੀਗਾ ਆਪਣੇ ਕੋਲ। ਤੇ ਇਸ ਚੱਕਰ ਦੇ ਵਿੱਚ ਸੀਗਾ ਸਾਬੀ ਭਾਜੀ ਇਹ ਨਾ ਹੋਵੇ ਕਿਤੇ ਫੇਰ ਵਾਪਸ ਨਾ ਲੈ ਕੇ ਚੱਲ ਜਾਈਏ। ਉੱਦਾਂ ਤਾਂ ਭਾਜੀ ਮੁੜਿਆ ਆਉਂਦਾ 6 ਕੁ ਮਹੀਨਿਆਂ ਬਾਅਦ ਗੇੜਾ ਗੂੜਾ ਮਾਰ ਲੈਂਦਾ, ਪਰ ਭੇਜਣਾ ਵੀ ਬਾਈ ਜ਼ਰੂਰੀ ਸੀ। ਇਹ ਜਾਊਗਾ ਤਾਂ ਬਾਈ ਕਿਸ਼ਤ ਤਰੂਗੀ, ਕਿਉਂਕਿ ਤੁਹਾਨੂੰ ਪਤਾ ਆਪਣੇ ਕੋਲ ਕੰਮ ਕੁਮ ਹੈ ਨਹੀਂਗਾ ਸੱਤੇ ਵੀਰ। ਤੇ ਹੁਣ ਬਾਬਾ ਜੀ ਟਾਈਮ ਆ ਗਿਆ ਸਾਬੀ ਭਾਜੀ ਤੋਂ ਵਿਦਾ ਲੈਣ ਦਾ। ਤੇ ਸਾਬੀ ਭਾਈ ਨੂੰ ਕਹਿ ਦਿੱਤਾ ਭਾਈ ਜੀ ਚਲੋ ਠੀਕ ਆ ਜੀ, ਹੁਣ ਆਪਣਾ ਸਫ਼ਰ ਇੱਥੋਂ ਤੱਕ ਹੀ ਆ ਤੁਹਾਡੇ ਨਾਲ। ਜੇ ਵੀਜ਼ਾ ਲੱਗਾ ਹੁੰਦਾ ਤਾਂ ਚਲੋ ਤੁਹਾਡੇ ਨਾਲ ਗਾਹਾਂ ਵੀ ਚੱਲ ਜਾਂਦੇ। ਤੇ ਇੱਧਰ ਚਾਚਾ ਐਵੇਂ ਬੈਗ ਨੂੰ ਦੇ ਕੇ ਖੁਸ਼ ਹੋਈ ਜਾਂਦਾ, ਇਹ ਕਹਿੰਦਾ ਵੀ ਮੈਂ ਚੱਲਣਾ ਵੀ ਮੇਰੀ ਵੀਡੀਓ ਪਾ ਦੇ। ਫਿਰ ਬਾਈ ਆਪਾਂ ਕਿਹਾ ਚਲੋ ਠੀਕ ਆ ਚਾਚਾ ਪਾ ਦਿੰਦੇ ਆ। ਤੇ ਇੰਨੇ ਨੂੰ ਬਾਈ ਜੀ ਆਪਣੇ ਚੋਬਰ ਜਹਾਜ਼ ਲੈ ਕੇ ਆ ਗਏ ਸੀਗੇ, ਉਹ ਦੇਖੋ ਡਿੱਪਰ ਮਾਰਦੇ ਹਨ ਐਂ ਬਾਈ ਜਹਾਜ਼ ਲੈ ਕੇ ਆ ਗਏ ਸੀ। ਤੇ ਬਸ ਇੱਥੋਂ ਹੁਣ ਆਪਾਂ ਬਹਿ ਕੇ ਗੱਡੀਆਂ ਦੇ ਪਾ ਦੇਣੇ ਆ ਚਾਲੇ ਵਾਪਸ ਪੰਜਾਬ ਵੱਲ ਨੂੰ। ਤੇ ਬਾਬਾ ਜੀ ਆਪਣੇ ਚਾਚੇ ਜੀ ਉਹਨਾਂ ਨੂੰ ਹੁਣ ਨੀਂਦ ਆਉਣ ਲੱਗ ਪਈ ਸੀਗੀ, ਤੇ ਹੁਣ ਚਾਚਾ ਜੀ ਉਹਨਾਂ ਤੋਂ ਕੰਮ ਵੱਸੋਂ ਬਾਹਰ ਹੀ ਸੀ। ਤੇ ਚਾਚਾ ਜੀ ਹੁਣੀ ਕਹਿੰਦੇ ਨੀਲਕੰਠ ਰੁਕ ਕੇ ਮਾੜਾ ਬਰਿਸਟਾ ਦਾ ਸ਼ਾਟ ਲੈਣਾ। ਤੇ ਇੰਨੇ 'ਚ ਇਹਨੂੰ ਆਪਣਾ ਹੈਰੀ ਭਾ ਵੀ ਆ ਗਿਆ ਸੀ। ਤੇ ਬਾਬਾ ਜੀ ਇੱਥੇ ਫਿਰ ਪਤਾ ਨਹੀਂ ਕਿਹੜੀ ਗਰਾਰੀ ਅੜ ਗਈ ਸੀ ਸਾਡੀ। ਅਸੀਂ ਕਹੀ ਜਾਈਏ ਗੱਡੀ ਸਹੀ ਲਾਈ ਆ, ਉਹ ਕਹਿੰਦਾ ਨਹੀਂ ਗਲਤ ਲਾਈ, ਅਸੀਂ ਕਹੀ ਜਾਈਏ ਸਹੀ ਲਾਈ ਆ। ਪਰ ਬਾਕੀ ਆਪਣੇ ਨਾਲ ਜਦ ਨਿੱਜਰ ਭਾਜੀ ਸਹਿਮਤ ਸੀ ਹੈ ਨਾ, ਫਿਰ ਬਾਈ ਰੌਲਾ ਰੱਪਾ ਪਾਉਣ ਦਾ ਕੋਈ ਮਤਲਬ ਹੀ ਨਹੀਂ ਸੀ, ਐਵੇਂ ਬਹਿਸ ਕਰੀ ਗਏ, ਜਦ ਕਿ ਆਪਣੇ ਨਿੱਜਰ ਭਾਜੀ ਆਪਣੇ ਨਾਲ ਸਹਿਮਤ ਸੀ।
ਤੇ
ਇੰਨੇ ਨੂੰ ਬਾਬਾ ਜੀ ਆਪਾਂ ਫਿਰ ਉੱਥੋਂ ਤੁਰ ਪਏ ਸੀਗੇ ਨੀਲਕੰਠ ਤੋਂ। ਤੇ ਸਵੇਰੇ ਬਾਬਾ ਜੀ 6:30 ਵਜੇ ਚਾਚਾ ਜੀ ਉਹਨਾਂ ਨੂੰ ਚੇਤਾ ਆਇਆ ਵੀ ਆਪਾਂ ਰੀਲਾਂ ਵੀ ਬਣਾਉਣੀਆਂ, ਵੀ ਆਪਾਂ ਕੱਲ੍ਹ ਦੇ ਤਾਂ ਇਕੱਠੇ ਤੁਰੇ ਫਿਰਦੇ ਹਾਂ, ਵੀ ਰੀਲ ਕੋਈ ਬਣਾਈ ਨਹੀਂ ਨੈੱਟ 'ਤੇ ਪਾਉਣ ਨੂੰ। ਫਿਰ ਇੰਨੇ ਨੂੰ ਬਾਈ ਆਪਾਂ ਸਵਾਰੀ ਸੀ ਆਪਣੀ, ਆਏਗਾ ਭਾਜੀ ਮਾੜੀ ਖੇਚਲ ਕਰਨੀ ਪੈਣੀ ਆ, ਮਾੜਾ ਮੇਰਾ ਵੀਰ ਉੱਤਰ ਕੇ ਹੈ ਨਾ ਸਾਡੀਆਂ ਰੀਲਾਂ ਬਣਾ ਦੇ। ਇਹੀ ਆ ਵੀ ਬਸ ਹਾਂ ਵੀ ਜਾ ਕੇ ਘਰੇ ਰੀਲ ਰੂਲ ਪਾ ਦਾਂਗੇ, ਚੱਲਣੀ ਚੁੱਲਣੀ ਦਾ ਚਲੋ ਕੀ ਆ ਨਾ।
ਤੇ ਬਸ ਵੀ ਉੱਦਾਂ ਹੀ ਇੱਥੇ ਬਾਬਾ ਜੀ ਗੱਲਾਂ ਗੁੱਲਾਂ ਕਰਨ ਲੱਗ ਪਏ ਇੱਕ ਦੂਜੇ ਨੂੰ। ਉੱਧਰੋਂ ਬਾਈ ਆਪਣੀ ਰੀਲ ਬਣਾਈ ਗਿਆ, ਇੰਨੇ ਨਾਲ ਹੀ ਬਾਬਾ ਜੀ ਖੁਸ਼ ਹੋ ਜਾਈਦਾ। ਬਸ ਰੀਲਾਂ ਲੂਲਾਂ ਬਣਾ ਕੇ ਬਾਬਾ ਜੀ ਆਪਾਂ ਗੱਡੀ ਖਿੱਚਦੀ ਸੀਗੀ ਮੁੜ ਕੇ ਫਿਰ ਪੰਜਾਬ ਵੱਲ ਨੂੰ। ਪਰ ਰਾਸਤੇ ਦੇ ਵਿੱਚ ਗੁਰਪ੍ਰੀਤ ਭਾਜੀ ਆਪਾਂ ਨੂੰ ਫੇਰ ਟੱਕਰ ਗਏ ਸੀ। ਉਹ ਕਹਿੰਦਾ ਮੇਰੇ ਸ਼ਹਿਰ ਚੋਂ ਨਿਕਲਣਾ ਤਾਂ ਬਾਈ ਜੀ ਸਟਾਪ ਤਾਂ ਲਾ ਕੇ ਜਾਣਾ ਹੀ ਪਊਗਾ। ਤੇ ਆਹ ਦੇਖੋ ਫੋਨ 'ਤੇ ਲੱਗਾ ਨਾ ਚੋਬਰ। ਪਰ ਬਾਈ ਨਾਲ ਆਪਾਂ ਉੱਥੇ ਕੰਮ ਜਿਹਾ ਸੀ ਮਾੜਾ ਜਿਹਾ, ਇੱਕ ਸਮਾਨ ਸਮੂਨ ਜਿਹਾ ਫੜਨਾ ਸੀ ਬਾਈ ਸਰਹੰਦ ਤੋਂ, ਅਤੇ ਸਮਾਨ ਫੜ ਕੇ ਬਾਬਾ ਜੀ ਆਪਾਂ ਫਿਰ ਗੱਡੀ ਖਿੱਚਤੀ ਸੀਗੀ ਵਾਪਸ। ਅਤੇ ਬਾਕੀ ਹੈਰੀ ਭਾ ਹੋਣਾ ਦਾ ਵੀ ਹੁਣ ਸਾਥ ਹੱਥੋਂ ਮੁੱਕਣ ਵਾਲੀ ਆ ਆਪਣੇ ਨਾਲ, ਕਿਉਂਕਿ ਹੈਰੀ ਬਾਈ ਨੇ ਵੀ ਚੱਲ ਜਾਣਾ। ਫਿਰ ਜਾਂਦਾ ਜਾਂਦਾ ਸੀਗਾ, ਚੱਲ ਤੂੰ ਬਾਈ ਸਾਡੀ ਰੀਲ ਬਣਾ ਦੇ, ਅਤੇ ਬਾਈ ਨੇ ਰੀਲ ਬਣਾਤੀ ਸੀ ਆਪਣੀ। ਅਤੇ ਉਸ ਤੋਂ ਬਾਅਦ ਬਾਬਾ ਜੀ ਆਪਾਂ ਗੱਡੀ ਖਿੱਚਦੀ ਸੀਗੀ ਵਾਪਸ ਜਲੰਧਰ ਵੱਲ ਨੂੰ। ਅਤੇ ਰਾਸਤੇ ਦੇ ਵਿੱਚ ਬਾਬਾ ਜੀ ਮੌਸਮ ਇੰਨਾ ਘੈਂਟ ਹੋ ਸੀ ਹੈ ਨਾ, ਅਤੇ ਮੀਂਹ ਪਹਿਲਾਂ ਤਾਂ ਮੱਠਾ ਮੱਠਾ ਪੈਣ ਲੱਗ ਪਿਆ ਬਾਈ, ਅਤੇ ਬਾਅਦ 'ਚੋਂ ਤਾਂ ਬਾਬਾ ਜੀ ਫਰਾਟੇ ਲਿਆ ਤੇ ਮੀਂਹ ਨੇ, ਤੇ ਮੀਂਹ ਕਵੇ ਤੁਹਾਡਾ ਦੇਣਾ ਕੀ ਆ। ਅਤੇ ਇਸ ਚੱਕਰ ਦੇ ਵਿੱਚ ਬਾਬਾ ਜੀ ਸਾਨੂੰ ਫਿਰ ਥੋੜ੍ਹਾ ਜਿਹਾ ਟਾਈਮ ਵੱਧ ਲੱਗ ਗਿਆ, ਪਰ ਫਿਰ ਵੀ ਬਾਬਾ ਜੀ ਆਪਾਂ ਪਹੁੰਚ ਚੱਲੇ ਸੀ ਆਪਣੇ ਪਿੰਡ, ਤਕਰੀਬਨ ਹੋਰ 10 ਕੁ ਵਜੇ ਨੂੰ ਬਾਈ ਪਹੁੰਚ ਗਏ ਸੀਗੇ। ਅਤੇ ਚਲੋ ਬਾਬਾ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅਤੇ ਜੇ ਬਲੌਗ ਵਧੀਆ ਲੱਗਾ ਮੇਰਾ ਵੀ ਲਾਈਕ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ, ਕਿਉਂਕਿ ਬਲੌਗ ਹੁਣ ਬਾਬਾ ਜੀ ਆਪਾਂ YouTube ਤੋਂ ਹੀ ਪਾਇਆ ਕਰਨੇ। ਮੇਰਾ ਵੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਚੰਗਾ।